ਗੁਲਾਬ ਵੀਰੇ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਕਰੀਅਰ ਦੀ ਸਕਸੈਸ ਦੀਆਂ ਤੇ ਗੀਤਾਂ ਦੀਆਂ। ਸਾਡਾ ਭਰਾ ਮਨਪ੍ਰੀਤ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਪੰਜਾਬ ਦੀ ਧਰਤੀ ਤੇ ਜਿਹੜਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਇਹਦੀਆਂ ਹੀ ਮੁਬਾਰਕਾਂ। ਜਿਹੜਾ ਯੂ ਐਸ ਕੀਤਾ ਸੀ, ਉਹਦੀਆਂ ਤਾਂ ਪਹਿਲਾਂ ਹੀ ਹੋ ਗਈਆਂ ਸੀ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਨਾ, ਮੈਨੂੰ ਗੀਤ ਬਹੁਤ ਵਧੀਆ ਲੱਗਦਾ ਤੁਹਾਡਾ ਯੈਸ ਵਾਲਾ, ਬਹੁਤ ਸੁਣਦਾ ਮੈਂ ਉਹ ਸੱਚੀ। ਅੱਜ ਕੁਦਰਤੀ ਆਪਣਾ ਮਿਲਣਾ ਹੋਇਆ ਤੇ ਉਹ ਗੀਤ ਇਦਾਂ ਲੱਗਦਾ ਹੁੰਦਾ ਵੀ ਜਿਵੇਂ ਸਾਡੇ ਤੇ ਆ। ਤੇ ਮੈਨੂੰ ਲੱਗਦਾ ਸਾਰਿਆਂ ਨੂੰ ਇਹ ਜਿਹੜਾ ਬੰਦਾ ਯਾਰੀ ਦੋਸਤੀ ਦੇ ਸਰਕਲ 'ਚ ਵਿਚਰਦਾ, ਉਹਨੂੰ ਇਦਾਂ ਹੀ ਲੱਗਦਾ। ਤੇ ਪਰ ਇੱਥੇ ਜਿਹੜਾ ਸਰਕਲ ਆਇਆ ਹੋਇਆ, ਮਨਪ੍ਰੀਤ ਵੀਰੇ ਦਾ ਸਰਕਲ ਆ, ਚਾਹੇ ਸਾਡੇ ਭਰਾ ਜਿੰਨੇ ਵੀ, ਮੈਂ ਸਾਰਿਆਂ ਨੂੰ ਜਾਣਦਾ ਚੰਗੀ ਤਰ੍ਹਾਂ, ਇਹ ਸਾਰੇ ਯੈਸ ਵਾਲੇ ਹੀ ਨੇ, ਨੋ ਵਾਲੇ ਨਹੀਂ ਹੈਗੇ। ਇਹ ਸਾਰੇ ਉਹ ਯਾਰ ਬੇਲੀ ਨੇ। ਸਾਰੇ ਜਣਿਆਂ ਦੇ ਨਾਂ ਤੇ, ਸਾਡੇ ਯਾਰਾਂ ਦੋਸਤਾਂ ਦੇ ਨਾਂ ਤੇ, ਇਸ ਗਰੁੱਪ ਦੇ ਨਾਂ ਤੇ ਤਾੜੀ ਸਾਰਿਆਂ ਦੀ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਸ ਮੈਂ ਤਾਂ ਉਹ ਗੀਤ ਦੀ ਫਰਮਾਇਸ਼ ਕਰਨੀ ਸੀ ਵੀ ਉਹ ਸੁਣਾ ਦਿਓ, ਅਸੀਂ ਉਹਦੇ ਤੇ ਸਾਰਿਆਂ ਨੇ ਨੱਚਣਾ। ਤੇ ਬਹੁਤ ਬਹੁਤ ਮੁਬਾਰਕਾਂ।
ਬਹੁਤ thank you. ਸ਼ਹਿਰਾਂ ਵਾਲੀ ਐਸ਼ ਤੇ ਰਿਹਾਇਸ਼ ਪਿੰਡ ਦੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ। ਆਓ ਕੋਠੀ ਮੂਹਰੇ ਛੱਡੀ ਕਾਰਾਂ ਯਾਰਾਂ ਵਾਸਤੇ, ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ। ਬਦਲੇ ਚ ਜੱਫੀਆਂ ਦਾ ਨਿੱਘ ਮੋੜੀ ਦਾ, ਦਿਲੋਂ ਜਿਹੜਾ ਕਰਦਾ ਤੇ ਆਓ ਗੋਰੀਏ। ਕੁੜਤੇ ਲਾਹੌਰੀ ਤੇ ਪਿਸ਼ੌਰੀ ਜੈਕਟਾਂ, ਨਹੀਂ ਚੱਲਦਾ ਕੰਧਾਰ ਤੱਕ ਨਾ ਗੋਰੀਏ। ਆਲਵੇਜ ਜੈਸ ਤੇ ਸ਼ਰੀਰ ਗਿੱਝਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ। ਆਲਵੇਜ ਜੈਸ ਤੇ ਸ਼ਰੀਰ ਗਿੱਝਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ। ਉਹ ਸ਼ਹਿਰਾਂ ਵਾਲੀ ਐਸ਼ ਤੇ ਰਿਹਾਇਸ਼ ਪਿੰਡ ਦੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਸ਼ਹਿਰਾਂ ਵਾਲੀ ਐਸ਼ ਤੇ ਰਿਹਾਇਸ਼ ਪਿੰਡ ਦੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਆਓ ਕੋਠੀ ਮੂਹਰੇ ਛੱਡੀ ਕਾਰਾਂ ਯਾਰਾਂ ਵਾਸਤੇ, ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ।
ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ, ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ।
ਬਦਲੇ ਚ ਜੱਫੀਆਂ ਦਾ ਨਿੱਘ ਮੋੜੀ ਦਾ, ਦਿਲੋਂ ਜਿਹੜਾ ਕਰਦਾ ਤੇ ਆਓ ਗੋਰੀਏ।
ਉਹ ਦਿਲੋਂ ਜਿਹੜਾ ਕਰਦਾ ਤੇ ਆਓ ਗੋਰੀਏ, ਦਿਲੋਂ ਜਿਹੜਾ ਕਰਦਾ ਤੇ ਆਓ ਗੋਰੀਏ।
ਕੁੜਤੇ ਲਾਹੌਰੀ ਤੇ ਪਿਸ਼ੌਰੀ ਜੈਕਟਾਂ, ਕੁੜਤੇ ਲਾਹੌਰੀ ਤੇ ਪਿਸ਼ੌਰੀ ਜੈਕਟਾਂ, ਚੱਲਦਾ ਕੰਧਾਰ ਤੱਕ ਨਾ ਗੋਰੀਏ। ਆਲਵੇਜ ਜੈਸ ਤੇ ਸ਼ਰੀਰ ਗਿੱਝਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ। ਆਓ ਆਲਵੇਜ ਜੈਸ ਤੇ ਸ਼ਰੀਰ ਗਿੱਝਿਆ।